ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਐਵੇਂ ਨੀ ਸਾਧੂ ਮਿਲਦੇ, ਐਵੇਂ ਨੀ ਸਾਧੂ ਮਿਲਦੇ।
ਸਾਧੂ ਮਿਲਦੇ, ਐਵੇਂ ਨੀ ਸਾਧੂ ਮਿਲਦੇ।
ਐਵੇਂ ਨੀ ਸਾਧੂ ਮਿਲਦੇ, ਐਵੇਂ ਨੀ ਸਾਧੂ ਮਿਲਦੇ।
ਐਵੇਂ ਨੀ ਸਾਧੂ ਮਿਲਦੇ, ਐਵੇਂ ਨੀ ਸਾਧੂ ਮਿਲਦੇ।
ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਐਵੇਂ ਨੀ ਸਾਧੂ ਮਿਲਦੇ, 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 ਐਵੇਂ ਨੀ ਸਾਧੂ ਮਿਲਦੇ।
ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ।
ਬੋਲਦੀ।
ਮੇਰੇ ਪਿਆਰੇ, ਸਾਧੂ ਦੀ ਕਮਾਈ ਬੋਲਦੀ। ਮੇਰੇ ਪਿਆਰੇ, ਸਾਧੂ ਦੀ ਕਮਾਈ ਬੋਲਦੇ।
ਪਿਆਰੇ ਜੀ, ਸਾਧੂ ਦੀ ਕਮਾਈ ਬੋਲਦੀ। ਮੇਰੇ ਪਿਆਰੇ ਜੀ, ਸਾਧੂ ਦੀ ਕਮਾਈ ਬੋਲਦੀ।
ਮੇਰੇ ਪਿਆਰੇ, ਸਾਧੂ ਦੀ ਕਮਾਈ ਬੋਲਦੀ। ਮੇਰੇ ਪਿਆਰੇ, ਸਾਧੂ ਦੀ ਕਮਾਈ ਬੋਲਦੇ।
ਮੇਰੇ ਪਿਆਰੇ ਜੀ, ਸਾਧੂ ਦੀ ਕਮਾਈ ਬੋਲਦੀ। ਮੇਰੇ ਪਿਆਰੇ ਜੀ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੇ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਸੁਣੋ ਮੇਰੇ ਮੀਤਾ, ਸਾਧੂ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੇ। ਮਹਿਮਾ ਸਾਧੂਆਂ ਦੇ ਸੰਗ ਸੁਣੋ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਸਾਧੂਆਂ ਦੇ ਸੰਗ ਦੀ, ਨਾਮ ਵਾਲੇ ਰੰਗ ਦੀ।
ਦੀ। ਦੀ।
ਸਾਧੂਆਂ ਦੇ ਸੰਗ ਦੀ, ਨਾਮ ਵਾਲੇ ਰੰਗ ਦੇ।
ਸਾਧੂਆਂ ਦੇ ਸੰਗ ਦੀ, ਨਾਮ ਵਾਲੇ ਰੰਗ ਦੀ। ਸਾਧੂਆਂ ਦੇ ਸੰਗ ਦੀ, ਨਾਮ ਵਾਲੇ ਰੰਗ ਦੀ।
ਸੁਣੋ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੇ।
ਸੁਣੋ ਮੇਰੇ ਮੀਤਾ,
ਮਹਿਮਾ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ, ਮਹਿਮਾ ਸਾਧੂਆਂ ਦੇ ਸੰਗ ਦੀ। ਵਾਹਿਗੁਰੂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਵੋ, ਭਾਗਾਂ ਵਾਲੇ ਹੋ, ਜੋ ਸੰਤ ਬਾਬਾ ਦਇਆ ਸਿੰਘ ਜੀ ਦੀ ਬਰਸੀ ਦੇ ਸੰਬੰਧ ਵਿੱਚ, ਬਾਬਾ ਜੀ ਦੀ ਯਾਦ ਵਿੱਚ ਆਪ ਰੌਣਕਾਂ ਵੇਖ ਰਹੇ ਹੋ। ਸੰਤ ਮਹਾਂਪੁਰਸ਼ ਸਦਾ ਹੀ ਸੰਸਾਰ ਤੇ ਜਿਉਂਦੇ ਨੇ, ਅਮਰ ਹੁੰਦੇ ਨੇ। ਜਿਹੜੀਆਂ ਰੂਹਾਂ ਸੰਸਾਰ ਤੇ ਆ ਕੇ ਪਰਮੇਸ਼ਰ ਦੇ ਨਾਮ ਨਾਲ ਜੁੜ ਜਾਂਦੀਆਂ ਨੇ, ਉਹ ਸਦਾ ਲਈ ਅਮਰ ਹੋ ਜਾਂਦੀਆਂ ਨੇ। ਆਓ, ਸੰਤ ਮਹਾਂਪੁਰਸ਼ ਸੰਤ ਬਾਬਾ ਦਇਆ ਸਿੰਘ ਜੀ, ਜੋ ਸਾਡੇ ਨਗਰ, ਨਗਰ ਸਲੇਮਪੁਰ ਸ਼ੇਖਾਂ ਨੂੰ ਭਾਗ ਲਾਏ। ਪਿੱਛੇ ਪਾਕਿਸਤਾਨ ਵਿੱਚ ਜ਼ਿਲ੍ਹਾ ਸਿਆਲਕੋਟ, ਤਹਿਸੀਲ ਡਸਕਾ, ਪਿੰਡ ਕਰਤਾਰਪੁਰ ਵਿੱਚ ਮਹਾਂਪੁਰਸ਼ਾਂ ਨੇ ਆ ਕੇ ਸੰਗਤਾਂ ਨੂੰ ਤਾਰਿਆ ਤੇ ਸਭ ਤੋਂ ਪਹਿਲਾਂ ਆ ਕੇ ਉਹਨਾਂ ਨੇ ਪਿੰਡ ਵਿੱਚ ਇੱਕ ਬਾਗ ਲਗਵਾਇਆ ਤੇ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਨਾਲ ਜੋੜਿਆ, ਨਾਮ ਜਪਣ ਦੀ ਪ੍ਰੇਰਣਾ ਕੀਤੀ। 1947 ਦੀ ਵੰਡ ਤੋਂ ਬਾਅਦ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਬਣਿਆ, ਕਰਤਾਰਪੁਰ ਦੀਆਂ ਸੰਗਤਾਂ ਪਿੰਡ ਸਲੇਮਪੁਰ ਸਿੱਖਾਂ ਵਿੱਚ ਆ ਕੇ ਵਸੀਆਂ ਤੇ ਮਹਾਂਪੁਰਸ਼ ਸੰਤ ਬਾਬਾ ਦਇਆ ਸਿੰਘ ਜੀ ਵੀ ਸੰਗਤਾਂ ਦਾ ਪਿਆਰ ਵੇਖ ਕੇ ਸੰਗਤਾਂ ਦੇ ਨਾਲ ਹੀ ਇਸ ਪਾਵਨ ਸਥਾਨ ਤੇ ਆਏ ਤੇ ਇੱਥੇ ਵੀ ਆ ਕੇ ਉਹਨਾਂ ਨੇ ਡੇਰਾ ਕੀਤਾ ਤੇ ਬੜਾ ਸੁੰਦਰ ਬਾਗ ਲਗਾਇਆ ਤੇ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਨਾਲ ਜੋੜਦੇ ਰਹੇ, ਸੰਗਤਾਂ ਨੂੰ ਉਪਦੇਸ਼ ਕਰਦੇ ਰਹੇ। ਤੋ ਸਾਧ ਸੰਗਤ, ਮਹਾਂਪੁਰਸ਼ਾਂ ਦੇ ਬਚਨਾਂ ਵਿੱਚ ਬਰਕਤਾਂ ਹੁੰਦੀਆਂ ਨੇ। ਜਿਹੜੀਆਂ ਰੂਹਾਂ ਪ੍ਰਮਾਤਮਾ ਪਰਮੇਸ਼ਰ ਦੇ ਨਾਲ ਜੁੜ ਜਾਂਦੀਆਂ ਨੇ, ਉਹਨਾਂ ਰੂਹਾਂ ਦੇ ਵਿੱਚ ਸਾਧ ਸੰਗਤ ਜੀ ਬਰਕਤਾਂ ਆ ਜਾਂਦੀਆਂ ਨੇ। ਅਚਾਨਕ ਇੱਕ ਮਾਤਾ ਦੇ ਘਰ ਇੱਕ ਬੇਟੇ ਨੇ ਜਨਮ ਲਿਆ, ਜਿਹਦਾ ਨਾਮ ਭਾਈ ਪੂਰਨ ਸਿੰਘ ਸੀ। ਤੋ ਸਾਧ ਸੰਗਤ ਜੀ, ਉਹ ਜਨਮ ਲੈਂਦਿਆਂ ਮਹੀਨੇ ਸਵਾ ਮਹੀਨੇ ਬਾਅਦ ਉਹਦੀ ਮਾਤਾ ਚਲਾਣਾ ਕਰ ਗਈ ਤੇ ਭਾਈ ਪੂਰਨ ਸਿੰਘ ਦੇ ਪਿਤਾ ਜੀ ਉਸ ਬੱਚੇ ਨੂੰ ਚੱਕ ਕੇ ਬਾਬਾ ਜੀ ਦੇ ਕੋਲ ਲੈ ਆਏ ਤੇ ਬਾਬਾ ਜੀ ਨੇ ਆ ਕੇ ਉਸ ਬੱਚੇ ਨੂੰ ਆਪਣੀ ਗੋਦ ਵਿੱਚ ਲਿਆ ਤੇ ਆਖਿਆ, ਜਾਓ ਭਾਈ, ਇਹਦੀ ਪਾਲਣਾ ਪ੍ਰਮਾਤਮਾ ਪਰਮੇਸ਼ਰ ਆਪ ਕਰੇਗਾ। ਤੋ ਸਾਧ ਸੰਗਤ, ਐਸਾ ਹੋਇਆ, ਰਾਤ ਨੂੰ ਬੱਚੇ ਨੂੰ ਭੁੱਖ ਲੱਗੀ ਤੇ ਬੱਚਾ ਇੱਧਰ ਉੱਧਰ ਮੂੰਹ ਮਾਰਨ ਲੱਗਾ ਤੇ ਮਹਾਂਪੁਰਸ਼ਾਂ ਨੇ ਆਪਣੀ ਛਾਤੀ ਤੇ ਪਾ ਕੇ ਉਸ ਬੱਚੇ ਨੂੰ ਖਿਲਾਇਆ। ਬੱਚਾ ਮੂੰਹ ਮਾਰ ਰਿਹਾ ਸੀ ਤੇ ਅਚਾਨਕ ਬਾਬਾ ਜੀ ਦਾ ਦੁੱਧ ਉਤਰ ਆਇਆ। ਤੋ ਸਾਧ ਸੰਗਤ, ਉਸ ਬੱਚੇ ਨੂੰ ਮਹਾਂਪੁਰਸ਼ਾਂ ਨੇ ਆਪਣੇ ਦੁੱਧ ਦੇ ਨਾਲ ਪਾਲਿਆ। ਉਸ ਤੋਂ ਉਪਰੰਤ ਹੋਰ ਵੀ ਗੁਰੂ ਮਹਾਰਾਜ ਜੀ ਨੇ ਬੜੀਆਂ ਕਿਰਪਾ ਕੀਤੀ। ਜਿਹੜਾ ਵੀ ਮਹਾਂਪੁਰਸ਼ਾਂ ਕੋਲ ਆਉਂਦਾ ਸੀ, ਜੋ ਵੀ ਆਪਣੀ ਮੰਗ ਲੈ ਕੇ ਆਉਂਦਾ ਸੀ, ਉਹ ਸੰਪੂਰਨ ਹੁੰਦੀ ਸੀ। ਇੱਕ ਦਿਨ ਐਸਾ ਹੋਇਆ ਕਿ ਰੱਖੜੀ ਦਾ ਦਿਨ, ਚੱਲ ਰਿਹਾ ਸੀ, ਦੂਸਰੇ ਦਿਨ ਰੱਖੜੀ ਸੀ। ਇਸ ਨਗਰ ਦੇ ਅੰਦਰ ਇੱਕ ਮਹਾਜਨ ਭਾਈ ਪਿਆਰਾ ਲਾਲ ਜੀ ਰਿਹਾ ਕਰਦੇ ਸਨ। ਉਹਨਾਂ ਕੋਲ ਬੱਚੀਆਂ ਹੀ ਬੱਚੀਆਂ ਸਨ। ਤੋ ਸਾਧ ਸੰਗਤ, ਉਹਨਾਂ ਦੀ ਵੱਡੀ ਬੱਚੀ ਆ ਕੇ ਬਾਬਾ ਜੀ ਦੇ ਕੋਲ ਰੋਣ ਲੱਗ ਪਈ ਕਿ ਮਹਾਂਪੁਰਸ਼ੋ ਬਾਬਾ ਜੀ, ਕੱਲ੍ਹ ਨੂੰ ਰੱਖੜੀ ਦਾ ਤਿਉਹਾਰ ਹੈ, ਮੇਰੇ ਕੋਲ ਵੀਰ ਹੈ ਨਹੀਂ ਤੇ ਮੈਂ ਰੱਖੜੀ ਕਿਹਦੇ ਬੰਨ੍ਹਾਂਗੀ? ਤੋ ਬਾਬਾ ਜੀ ਨੇ ਆਖਿਆ ਕਿ ਪੁੱਤਰ, ਤੇਰੀ ਮਨਸ਼ਾ ਰੱਬ ਪੂਰੀ ਕਰੇਗਾ, ਤੂੰ ਘਬਰਾ ਨਾ। ਪਰ ਬੱਚੀ ਰੋਈ ਜਾਂਦੀ ਸੀ। ਪਰ ਅਚਾਨਕ ਸਾਧ ਸੰਗਤ ਜੀਓ, ਜੋ ਮਾਤਾ, ਉਸ ਬੱਚੀ ਦੀ ਮਾਤਾ ਸੀ, ਉਹ ਗਰਭਵਤੀ ਸੀ 7 ਮਹੀਨਿਆਂ ਦੀ। ਤੇ ਲੜਕੀ ਨੇ ਜਿੱਦ ਕੀਤੀ, ਆਖਿਆ, ਮਹਾਰਾਜ, ਮੇਰੇ ਤੇ ਕਿਰਪਾ ਕਰੋ ਕਿ ਮੈਨੂੰ ਵੀਰ ਦੀ ਦਾਤ ਦਿਓ ਤੇ ਮੈਂ ਰੱਖੜੀ ਆਪਣੇ ਵੀਰ ਦੇ ਬੰਨ੍ਹਾਂ। ਤੋ ਪਿਆਰੀ ਸਾਧ ਸੰਗਤ, ਕੀ ਹੋਇਆ? ਰੱਖੜੀ ਤੋਂ ਇੱਕ ਦਿਨ ਪਹਿਲਾਂ ਹੀ ਉਸ ਬੱਚੇ ਨੇ ਜਨਮ ਲਿਆ ਤੇ ਬਾਬਾ ਜੀ ਨੇ ਆਖਿਆ, ਭਾਈ, ਇਹਦਾ ਨਾਮ ਬੂਟਾ ਸਿੰਘ ਰੱਖਿਓ। ਤੋ ਸਾਧ ਸੰਗਤ, ਉਹ ਬੱਚੀ ਦੀ ਮਨਸਾ ਸੰਪੂਰਨ ਹੋਈ।